ਜੋ ਕਾਲੇ ਕਾਨੂੰਨ ਕੇਂਦਰ ਦੀ ਸਰਕਾਰ ਸਾਡੇ ਸੰਘਰਸ਼ ਕਰਕੇ ਲਾਗੂ ਨਹੀਂ ਕਰ ਸਕੀ ਉਹ ਅੱਜ ਸਾਡੇ ਹੀ ਆਪਣੀ ਸਰਕਾਰ ਜਿਹਦਾ ਕਿ ਮੁੱਖ ਮੰਤਰੀ ਆਪਣੇ ਆਪ ਨੂੰ ਕਿਸਾਨ ਦਾ ਪੁੱਤਰ ਦੱਸਦਾ ਉਸ ਦੀ ਆ ਮੈਨੂੰ ਚਿੱਠੀ ਪ੍ਰਾਪਤ ਹੋਈ ਹੈ ਕਿ ਉਹਨਾਂ ਨੇ ਲਾਗੂ ਕਰ ਦਿੱਤੇ ਦਾਣਾ ਮੰਡੀਆਂ ਜਿਹੜੀਆਂ ਸਾਡਾ ਅਰਥ ਵਿਵਸਾ ਦਾ ਮੂਲ ਆਧਾਰ ਹੈ ਜੀ ਇਹਨਾਂ ਨੇ ਜਿਹੜੇ ਕਾਰਪੋਰੇਟ ਆਧਾਰਿਆਂ ਦੇ ਇਹ ਤੇ ਸੈਲੋ ਬਣੇ ਹੋਏ ਆ ਉਹਨਾਂ ਨੂੰ ਮੰਡੀ ਡਿਕਲੇਅਰ ਕਰਤਾ ਹੁਣ ਡਾਇਰੈਕਟ ਉੱਥੇ ਸਿੱਧੀ ਕਣਕ ਹੈ ਜਿਹੜੀ ਜਾ ਸਕਦੀ ਹੈ ਤੇ ਉਹ ਖਰੀਦ ਕਰ ਸਕਦੇ ਆ ਮੰਡੀ ਦੇ ਨਾਮ ਤੇ ਤੇ ਉਹ ਆੜਤੀਆਂ ਨੂੰ ਕਮਿਸ਼ਨ ਭੇਜ ਦੇਣਗੇ ਸਾਲ ਦੋ ਸਾਲ ਉਸ ਤੋਂ ਬਾਅਦ ਉਹਨਾਂ ਦਾ ਹੀ ਬੰਦ ਹੋ ਜਾਣਾ ਇਹਦੇ ਨਾਲ ਕੀ ਆਉਣਾ ਸਾਡੀਆਂ ਮੰਡੀਆਂ ਬੰਦ ਹੋ ਜਾਣੀਆਂ ਜਿਹਦੇ ird gird ਸਾਰੀ ਅਰਥਵਿਵਸਤਾ ਘੁੰਮਦੀ ਹੈ ਸਾਡੀਆਂ ਮੰਡੀਆਂ ਬੰਦ ਹੋਣੀਆਂ ਇਹਦੇ ਨਾਲ ਸਾਡੀ ਲੇਬਰ ਦਾ ਜਿਹੜੇ ਮੰਡੀਆਂ ਦੇ ਵਿੱਚ ਕੰਮ ਕਰਦੀ ਹੈ ਜਿਹਦੇ ਘਰ ਇਸ ਤੇ ਹੀ ਪੜਦੇ ਆ ਉਹ ਬੰਦ ਹੋ ਜਾਣੇ ਸਾਡੇ ਟਰਾਂਸਪੋਰਟਰ ਜੀ ਦੇ ਜਿਹੜੇ ਡੀਗਦੇ ਰਹਿੰਦੇ ਵੀ 4 ਦਿਨ ਮੰਡੀਆਂ ਦੇ ਆਣਗੇ ਤਾਂ ਸਾਡੀ ਟਰਾਂਸਪੋਰਟ ਚਲੇਗੀ ਅਸੀਂ ਪੈਸੇ ਕਮਾਵਾਂਗੇ ਉਹਨਾਂ ਦੇ ਘਰ ਇਸ ਤੇ ਚੱਲਦੇ ਉਹਨਾਂ ਦੇ ਚੁੱਲ੍ਹੇ ਸੁੰਨੇ ਹੋ ਜਾਣੇ ਇਸੇ ਤਰ੍ਹਾਂ ਸਾਡੇ ਦੁਕਾਨਦਾਰ ਬਾਜ਼ਾਰ ਸਾਰੀ ਧਰੋਣਕ ਹੈ ਜਿਹੜੀ ਸਾਡੇ ਪੰਜਾਬ ਦੀ ਅਰਥਵਿਵਸਥਾ ਬਿਲਕੁਲ ਖਤਮ ਹੋ ਜਾਣੀ ਹੈ ਇਹ ਕੇਂਦਰ ਸਰਕਾਰ ਨਹੀਂ ਕਰ ਸਕਦੀ ਤੁਸੀਂ ਦੇਖੋ ਉਹਨਾਂ ਨੇ ਇਹ ਕਾਨੂੰਨ ਲੈ ਕੇ ਆਂਦੇ ਸੀ ਲੇਕਿਨ ਕਿਸਾਨਾਂ ਨੇ ਸੰਘਰਸ਼ ਕਰਿਆ ਸਾਰਾ ਪੰਜਾਬ ਉਹਨਾਂ ਦੇ ਨਾਲ ਲੱਗਿਆ ਉਹਨਾਂ ਨੂੰ ਪਿੱਛੇ ਹਟਣਾ ਪਿਆ ਲੇਕਿਨ ਆਹ ਪੰਜਾਬ ਸਰਕਾਰ ਨੇ ਉਹ ਕਾਨੂੰਨ ਕੱਢ ਕੇ ਜੱਗੋਂ ਤੇਰਵੀਂ ਕਰਤੀ ਹੈ ਤੇ ਪੰਜਾਬ ਦੀ ਅਰਥ ਵਿਵਸਥਾ ਨੂੰ ਮਾਰਨ ਵਾਸਤੇ ਇਹ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਉਸੇ ਕਾਲੇ ਕਾਨੂੰਨ ਨੂੰ ਲਾਗੂ ਕੀਤਾ ਇਹਦਾ ਸਿੱਟਾ ਇਹਨਾਂ ਨੂੰ ਭੁਗਤਣਾ ਪਏਗਾ ਪੰਜਾਬ ਫੇਰ ਸੰਘਰਸ਼ ਵਿੱਚ ਝੋਕਣ ਵਾਸਤੇ ਇਹਨਾਂ ਨੇ ਤਿਆਰ ਕਰਤਾ ਹੈ